ਸੁਣ ਵੇ ਮੇਰੇ ਵੀਰ ਨਾ ਧਰੀਏ, ਸਾਹਿਬਾ ਕੋਲੇ ਤੀਰ ਨਾ ਧਰੀਏ। ਬਿੱਲੀ ਭਾਵੇਂ ਹਾਜਣ ਹੋਵੇ, ਉਹਦੇ ਕੋਲੇ ਸ਼ੀਰ ਨਾ ਧਰੀਏ। ਚੁੱਲ੍ਹੇ ਵਿੱਚ ਗੁਲਾਬ ਨਾ ਸੁੱਟੀਏ, ਕੁੱਤਿਆਂ ਅੱਗੇ ਖੀਰ ਨਾ ਧਰੀਏ। ਗਿਰਝਾਂ ਅੱਗੇ ਚੂਰੀ ਕੁੱਟ ਕੇ, ਕਹਿੰਦਾ ਭਗਤ ਕਬੀਰ ਨਾ ਧਰੀਏ। ਮਣ ਮਸਜਿਦ ਵਿੱਚ ਕਹਿਣ ਪੈਗੰਬਰ, ਬੁੱਤਾਂ ਦੀ ਤਸਵੀਰ ਨਾ ਧਰੀਏ। ਦਾਨਿਸ਼ਮੰਦ ਸਿਆਣੇ ਆਖਣ, ਸਾਂਝੀ ਕੰਧ ਸ਼ਤੀਰ ਨਾ ਧਰੀਏ। ਲੜ ਮਰੀਏ ਪਰ ਦੁਸ਼ਮਣ ਅੱਗੇ, ਨੇਜਾ ਤੇ ਸ਼ਮਸ਼ੀਰ ਨਾ ਧਰੀਏ। ਸੱਪ ਦੀ ਖੁੱਡੇ ਪੈਰ ਕਦੀ ਵੀ, ਕਹਿੰਦੇ ਪੀਰ ਫਕੀਰ ਨਾ ਧਰੀਏ। ਹਰ ਸ਼ੈ ਆਪਣੀ ਥਾਵੇਂ ਰੱਖੀਏ, ਗੰਢੇ ਨਾਲ ਪਨੀਰ ਨਾ ਧਰੀਏ। ਪੱਲੇ ਸੱਚ ਇਲਿਆਸ ਨਾ ਜਿਸਦੇ, ਉਹਦਾ ਨਾਂ ਅਮੀਰ ਨਾ ਧਰੀਏ, ਉਹਦਾ ਨਾਂ ਅਮੀਰ ਨਾ ਧਰੀਏ।